ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੋਗਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ, ਤੇ ਇੱਕ ਜਿਨ੍ਹਾਂ ਚੋਂ ਸੂਇਆ ਸਵਾਇਆ ਜੀ, ਦੋਨੇ ਸੂਏ ਸਵਾਏ ਆ।
ਦੋਨੇ ਸੂਏ ਸਵਾਏ ਆ ਵੀਰੇ, ਉਹ ਵੱਡੇ ਬੱਚੇ ਦੀ ਆ। ਆ ਇਹਨੂੰ ਆਪ ਕਰ।
ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਂ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9814299923, 9814299923।
ਠੀਕ ਹੈ ਵੀਰੇ, ਮੱਝ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦਾ ਦੂਜਾ, ਅਜੇ ਕੰਨੀਆਂ ਵਾਲੇ ਦੰਦ ਖੜੇ ਆ।
ਠੀਕ ਆ।
ਹਾਂ, ਪਿਓਰ ਦੂਜਾ ਸੂਆ। ਮੰਨ ਲਾ ਅਗਲਾ ਇੱਕ ਤਾਂ ਕਹਿ ਦਿੰਦਾ, ਆਪਾਂ ਵੀ ਹਰੇਕ ਵੀਡੀਓ 'ਚ ਵੀਰੇ ਕਹਿੰਦੇ ਹੀ ਆ ਵੀ ਅਗਲਾ ਆਪਦੀ ਤਸੱਲੀ ਕਰੇ ਹਨਾ, ਵੀ ਸੂਆ ਤਾਂ ਜਿਹੜਾ ਮਰਜ਼ੀ ਮੰਨ ਲਏ, ਦੂਜਾ ਸੂਆ ਪਿਓਰ ਹੀ।
ਠੀਕ ਹੈ ਵੀਰੇ। ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਅੱਜ ਇਹਨੂੰ 8 ਦਿਨ ਸੂਈ ਨੂੰ ਹੋ ਗਏ ਵੀਰੇ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਆ ਵੀਰੇ ਮਗਰ ਦੇ।
ਕੱਟੀ ਹੈ ਜੀ।
ਹਾਂਜੀ, ਕੱਟੀ ਵੀਰੇ ਚੰਗੀ ਆ।
ਕੱਟੀ ਚੰਗੀ ਹੈ ਜੀ ਲਗਭਗ।
ਮੈਂ ਤੈਨੂੰ ਗੱਲ ਦੱਸਦਾ ਵੀ ਕਈ ਬੰਦਿਆਂ ਦੇ ਵਿਚਾਰਿਆਂ ਦੀ ਗੌਰ ਉਹ ਜੀ ਹੁੰਦੀ, ਥਾਂ ਹੋ ਜਾਈ ਆਵੇ ਕਾਂ ਨੇ ਠੁੰਗੇ ਠਾਂਗੇ ਮਾਰੇ, ਕੱਟੀ ਬਹੁਤ ਚੰਗੀ ਆ ਬਾਈ, ਫੁੱਲ ਬਰੀਕ ਬਰੂਕ ਬੜੀ ਆ।
ਹੂੰ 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 ਗੋਡੇ ਤੇ ਮਾੜਾ ਜਿਹਾ ਹੋਇਆ ਵਾ।
ਹਾਂ,
ਠੀਕ ਆ। ਜੇਰ ਦੀ ਸਾਫ ਆ ਵੀਰੇ?
ਜੇਰ ਦੀ ਵੀਰੇ ਸਾਫ ਆ, ਕਣ ਚੱਲੂਗਾ ਹਜੇ ਵੀਰੇ, ਅੱਠਵਾਂ ਦਿਨ ਹੀ ਆ ਸੂਈ ਨੂੰ।
ਅੱਛਾ, ਠੀਕ ਆ। ਕਿੰਨਾ ਦੁੱਧ ਆਪਾਂ ਜੋਖ ਦਾਂਗੇ ਵੀਰੇ?
ਵੀਰੇ ਦੁੱਧ ਆਪਾਂ ਮਾਲਕਾਂ ਦੇ ਘਰੋਂ ਦਾ 11 ਕਿਲੋ ਚੋ ਕੇ ਲੈ ਕੇ ਆਏ ਆ।
ਹੂੰ।
ਆਪਾਂ ਦੁੱਧ ਵੀਰੇ ਕਹਿਣਾ 9 ਕਿਲੋ, ਉਹ ਐਵੇਂ ਫਾਇਦਾ ਨਹੀਂ ਵੀਰੇ, ਅੱਧਾ ਕਿਲੋ ਪਾਈਆ ਵੱਧ ਕੱਢੇ ਕਿਲੋ ਉਹਦਾ ਫਾਇਦਾ ਬਾਈ, ਘੱਟ ਕੱਢੇ ਪਿੱਛੇ ਨੂੰ ਉਹਦਾ ਬਾਈ ਚੰਗੀ ਨਹੀਂ ਗੱਲ।
ਠੀਕ ਆ। ਹੂੰ। ਠੀਕ ਆ। ਥਣਾਂ ਦੀ ਗਾਰੰਟੀ ਹੈ ਜੀ?
ਨੌ ਥਣਾ ਦੀ ਵੀਰੇ 101% ਗਾਰੰਟੀ, ਬਾਕੀ ਅਗਲਾ ਤਸੱਲੀ ਕਰੇ ਵੀਰੇ ਜਿਹਨੇ ਪੈਸੇ ਲਾਉਣੇ।
ਠੀਕ ਆ।
ਆਪਾਂ ਬਾਰ-ਬਾਰ ਹਰੇਕ ਵੀਡੀਓ 'ਚ ਕਹਿੰਦੇ ਆ ਬਾਈ ਹੱਥ ਬੰਨ ਕੇ, ਕਿਤੋਂ ਵੀ ਕਿਸੇ ਨੇ ਪਸ਼ੂ ਲੈਣਾ ਅਗਲਾ ਤਸੱਲੀ ਕਰਕੇ ਲਵੇ ਬਾਈ।
ਹੂੰ। ਠੀਕ ਆ।
ਕਰਕੇ ਵੀਰੇ ਯਾਰ ਛੋਟਾ ਤਾਂ ਮੁੱਲ ਹੈ ਨਹੀਂ, ਰਕਮਾਂ ਐਡੀਆਂ ਹੋ ਗਈਆਂ ਯਾਰ ਬਾਈ।
ਇਹ ਤਾਂ ਗੱਲ ਹੈਗੀ ਆ।
ਅਗਲੇ ਨੇ ਪੈਸੇ ਲਾਉਣੇ, ਤੁਹਾਨੂੰ ਕਹਿਣ ਨਾਲੋਂ ਜਾਂ ਸਾਨੂੰ ਕਹਿਣ ਨਾਲੋਂ ਅਗਲਾ ਤਸੱਲੀ ਕਰੇ ਬਾਈ।
ਠੀਕ ਆ ਜੀ।
ਕੋਈ ਵੀ ਵਪਾਰੀ ਬੰਦਾ ਘਰੇ ਬਣਾਉਂਦਾ ਤਾਂ ਹੈ ਨਹੀਂ, ਲਿਆਉਂਦਾ ਹੀ ਹੈਗਾ ਉਹ।
ਇਹ ਤਾਂ ਗੱਲ ਹੈਗੀ ਹੈ ਜੀ।
ਤਸੱਲੀ ਕਰੇ ਅਗਲਾ ਚੰਗੀ ਤਰ੍ਹਾਂ ਲੈਂਦਾ ਤਾਂ ਅਗਲਾ ਜਿਹੜਾ ਬਾਈ ਪੈਸੇ ਲੈ ਕੇ ਲਾਉਂਦਾ ਸੋਨਾ ਹੀ ਲੈਂਦਾ ਅਗਲਾ ਆਪ।
ਹੂੰ। ਸੋਨਾ ਹੀ ਲੈਂਦਾ ਜੀ। ਤੋਰ ਕੇ ਦਿਖਾ ਦਿਓ ਵੀਰੇ। ਚੰਗੀ ਹੈ ਜੀ ਝੋਟੀ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਕੋਈ ਬਾਹਲੀ ਵੱਡੀ ਮੰਨ ਕੇ ਨਾ ਆਵੇ ਜੀ, ਪਹਿਲਾਂ ਦੱਸ ਦਿੰਨੇ ਆ।
ਨਾ ਵੀਰੇ ਬਾਹਲੀ ਛੋਟੀ ਆ, ਮੀਡੀਅਮ ਸਾਈਜ਼ ਹੈਗਾ, ਪਲੀ ਪੁਲੀ ਸਿੰਘ ਤੋਂ
ਹਾਂ, ਮੀਡੀਅਮ ਮੰਨ ਕੇ ਆ ਜਾਵੇ, ਪੂਰਾ ਵੱਧ ਹੀ ਹੋਊਗਾ, ਤੁਸੀਂ ਮੀਡੀਅਮ ਮੰਨ ਕੇ ਆ ਜਾਓ ਵੀਰੇ। ਬੱਚਾ ਮਗਰ ਕੱਟੀ ਆ ਜਾਂਦੀ ਆ ਜੀ। 8 ਦਿਨਾਂ ਦੀ ਸੂਈ ਆ ਤੇ ਨੈਟ ਦੁੱਧ ਤਾਂ ਹੈਗਾ 11। ਬਾਈ ਕਹਿੰਦਾ ਜਿਹੜਾ ਆਪਾਂ ਕਹਿ ਕੇ ਦੇਣਾ ਉਹ ਦੇਣਾ 9 ਕਿਲੋ, ਕਿਉਂਕਿ ਵੀਰੇ ਤਾਜ਼ੇ ਹੀ ਆਏ ਆ ਪਸ਼ੂ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਵਜਨ ਵਜੂਦ ਦੀ ਵੀਰੇ ਫੁੱਲ ਚੰਗੀ ਆ।
ਚੰਗਾ ਚਾਰ ਹੀ ਥਣ ਆ ਜੀ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ, ਇੱਕ ਨਗ ਨਾ ਇੱਕ ਨਗ ਫ੍ਰੀ ਮਿਲ ਜਾਣਾ। ਸਵੀ ਪਲੀ ਤੁਸੀਂ ਆਪ ਹੀ ਦੇਖ ਲਓ, ਹਵਾਨਾ ਪੂਰਾ ਫਿਟਨੈਸ ਵਾਲਾ, ਗਾਈਆਂ ਵਰਗਾ ਥਣ ਟੌਪ ਦਾ, ਗੋਲ ਪਿੱਠ ਪੂੜਾ, ਕੁੰਡਾ ਸਿੰਗ ਆ, ਸੋਹਣੀ ਫੇਸ ਕੁਆਲਿਟੀ ਆ, ਬਾਕੀ ਆਪ ਵੀ ਚੰਗੀ ਆ ਤੇ ਮਗਰ ਬੱਚਾ ਵੀ ਚੰਗਾ ਜੀ। ਜਿਹੜੀ ਜਾਇਜ਼ ਡਿਮਾਂਡ, ਜਿਹੜੇ ਰੁਪਈਏ ਲੈਣੇ ਆ ਉਹੀ ਦੱਸੀ ਵੀਰੇ।
ਵੀਰੇ ਯਾਰ ਮੁੱਲ ਦਾ ਜਿੰਨਾ ਮਰਜ਼ੀ ਕਰੀ ਜਾਈਏ, ਕੋਈ ਫਾਇਦਾ ਨਹੀਂਗਾ ਯਾਰ, ਦੇਣੀ ਆ ਆਪਾਂ ਭਰਾ ਮੇਰਾ। 200 ਕਿਲੋਮੀਟਰ ਤੇ ਪਹੁੰਚ ਵੀ ਕਰ ਦਾਂਗੇ ਵੀ ਪਹਿਲਾਂ ਬਾਈ, ਬਾਅਦ ਚੋਂ ਨਹੀਂ ਆਪਾਂ ਕਹਿੰਦੇ ਵੀ ਆਫਰ ਆ ਹਨਾ, ਵੀ ਇੱਕ ਪੰਜ ਦੀ ਝੋਟੀ ਦੇ ਦੇਂਗੇ ਮਾੜਾ ਮੋਟਾ ਮਾਣ ਤਾਣ ਵੀ ਕਰ ਦਾਂਗੇ ਬਾਈ ਯਾਰ।
ਹੋ ਜੂ ਮਾੜਾ ਮੋਟਾ। ਠੀਕ ਆ, 1,05,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਹਾਂ, ਉਹ ਹੈ ਵੀਰੇ ਜਿੰਨੀ ਹੈਗੀ ਸਾਰੀ ਮਾਲਕ ਦੀ ਕਿਰਪਾ ਨਾਲ ਸਾਫ ਸੁਥਰੀ ਆ।
ਠੀਕ ਆ। ਤੇ ਜਿਹੜੀ 2 ਨੰਬਰ ਵੈੜ ਆ, ਇਹਦਾ ਸੂਆ ਕਿੰਨਾ ਜੀ?
2 ਨੰਬਰ ਵੀਰੇ ਵੈੜ ਦਾ ਹੈਗਾ ਦੂਜਾ ਸੂਆ ਆ, ਪਹਿਲਾ ਸੂਆ ਵੀਰੇ, ਦੋ ਦੰਦ ਆ, ਚੌਕ ਦੇ ਦੰਦ ਪੱਟਦੀ ਆ।
ਠੀਕ ਆ ਜੀ।
ਹਾਂ, ਆਹ ਵੀਰੇ ਵਿਖਾ ਦੇ।
ਸਟਾਰਟ ਕੀਤੇ ਆ। ਬਹੁਤ ਕੋਈ ਗੱਲ ਨਹੀਂ, ਜੇ ਗਾਰੰਟੀ ਹੋਊਗੀ ਤਾਂ ਰਹਿਣ ਦੇ ਵੀਰੇ ਫਿਰ ਤਾਂ।
ਨਹੀਂ ਨਹੀਂ, ਗਾਰੰਟੀ ਨਹੀਂ ਵੀਰੇ, ਵਿਖਾ ਹੀ ਦਵਾਂਗੇ, ਵਿਖਾ ਦੇ, ਕੋਈ ਚੱਕਰ।
ਠੀਕ ਆ।
ਹਾਂ, ਉਧਰ ਬਾਹਰ ਕੱਢ ਕੇ ਵਿਖਾ ਦੇਣਾ ਬਾਈ, ਇੱਥੇ ਵਿਖਾਵਾਂਗੇ ਕੋਈ।
ਠੀਕ ਆ। ਬੱਚਾ ਕੀ ਹੈ ਜੀ?
ਬੱਚੀ ਆ ਵੀਰੇ ਮਗਰ ਇਹਦੇ।
ਆਹ ਵਾਲੀ ਜੀ ਵੱਛੀ ਤੇ ਹੀ ਮਿਲਦੀ ਆ।
ਹਾਂ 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 ਵੀਰੇ, ਚੌਕ ਤੋਂ ਵੀਰੇ ਚੌਗੇ ਦੰਦ ਤੋਂ ਛਿੱਗੇ ਦੰਦ ਦੇ ਪੱਟੇ ਹੁਣ ਆਪਾਂ ਕੋਈ ਪੈਸਾ ਵੀ ਨਹੀਂ ਲੈਣਾ ਬੈਠ ਦਾ।
ਕਿੰਨਾ ਕੁ ਸਮਾਂ ਹੋ ਗਿਆ? ਠੀਕ ਆ। ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਵੀਰੇ ਸੂਈ ਨੂੰ ਕੋਈ ਕਿੰਨਾ ਮਰਜੀ ਸਮਾਂ ਮੰਨ ਲੈ, ਬੱਚੀ ਸਾਹਮਣੇ ਆ ਤੇ ਆਹ 22 ਤਰੀਕ ਦੀ ਇਹ ਵੈੜ ਬਣੀ ਵੀ ਹੈ ਮਾਲਕ ਦਾ।
ਠੀਕ ਆ।
ਹਾਂਜੀ, ਤੇ ਜਿਹੜੀ ਠੰਡੀ ਸੀਲ ਸਲਾਗ ਵਾਲੀ ਆ ਵੀਰੇ, ਉਹ ਜਿੱਧਰ ਦੀ ਮਰਜੀ ਬਹਿ ਜਾ ਵੀਰੇ ਇਹਦੇ ਥੱਲੇ।
ਤੋਰ ਕੇ ਦਿਖਾ ਦਿਓ ਵੀਰੇ। ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਥੱਲੇ ਸਹੀ ਇਸ ਟਾਈਮ 9 ਕਹਿ ਦਈਏ, 10 ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂਗਾ ਕਹਿਣ ਦਾ। 7 ਕਿਲੋ ਦੁੱਧ ਜੋਖ ਕੇ ਕੰਡਾ ਮਾਰ ਕੇ ਜਿਵੇਂ ਮਰਜੀ ਕਰਕੇ ਲੈ ਜਾਵੇ।
ਜੋਖ ਦਾਂਗੇ। ਵੱਛੀ ਨਾਲ ਫਰੀ ਆ।
ਬੱਛੀ ਵੀਰੇ ਨਾਲ ਫਰੀ ਆ।
ਠੀਕ ਆ।
ਠੰਡੀ ਦਾ ਵੈੜ ਦਾ ਕੋਈ ਮੁੱਲ ਨਹੀਂ। ਜਰਸੀ ਕ੍ਰਾਸ ਆ ਬਾਈ, ਪੂਰੀ ਚੰਗੀ ਆ ਬਾਈ, ਬੱਛੀ ਫੁੱਲ ਚੰਗੀ ਆ ਵੀਰੇ ਯਾਰ।
ਕੱਦ ਵਾਲੀ ਆ ਫੁੱਲ, ਫੁੱਲ ਚੰਗੀ। ਤੋਰ ਕੇ ਦਿਖਾ ਦੇ ਵੀਰੇ। 7 ਕਿਲੋ ਦੁੱਧ ਆ। ਆ ਬੱਚਾ ਤੁਹਾਡੇ ਸਾਹਮਣੇ ਆ, ਵੱਛੀ।
ਤੇ ਇੱਕ ਗੱਲ ਹੋਰ ਆ ਵੱਡੇ ਵੀਰੇ, ਇਹਦੀ ਵੀ ਇਸ ਗੱਲ ਦੀ ਵੀ ਗਾਰੰਟੀ ਅਗਲੇ ਨਾਲ, ਲੱਤ ਅਗਲੇ ਦੇ ਘਰੇ ਜਾ ਕੇ ਵੀ ਚੱਕ ਜੇ, ਆਪਣੀ ਇਹ ਗੱਲ ਦੀ ਜ਼ਿੰਮੇਵਾਰੀ ਹੈ। ਨਹੀਂ ਆਪਾਂ ਅਗਲੇ ਨੂੰ ਪਹਿਲਾਂ ਕਹਿੰਦੇ ਇੱਥੇ ਤਸੱਲੀਆਂ ਕਰੋ, ਇਸ ਚੀਜ਼ ਦੀ ਗਾਰੰਟੀ ਆ।
ਫੁੱਲ ਜਮੇ। ਠੀਕ ਆ। ਚਮਕ ਦਮਕ ਵੀ ਚੰਗੀ ਆ, ਬੇਲ ਵੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਬੱਚਾ ਮਗਰ ਵੱਛੀ ਆ ਜਾਂਦਾ।
ਇਹ ਨਹੀਂ ਗੱਲ ਵੀਰੇ ਵੀ ਐ ਉੱਥੇ ਖੁਰਲੀ ਤੇ ਹੀ ਆ, ਇੱਥੇ ਵੀ ਬਾਈ ਜਿੱਧਰ ਮਰਜੀ ਬਹਿ ਜਾ ਇਹਦੇ।
ਠੀਕ ਆ।
ਲੈ ਬਾਈ ਲੈ, ਕੋਈ ਪਰਵਾਹ ਨਹੀਂ ਬਾਈ ਬੱਛੀ ਨੂੰ।
ਅੱਛਾ, ਕਿੱਡਾ ਕੁ ਭਾਅ ਛੋਟਾ ਜਿਹਾ ਇਹਦਾ?
ਭਾ ਯਾਰ ਬਾਈ ਜਾਇਜ਼ ਹੀ ਕਰਨਾ, ਭਾ ਨਹੀਂ ਬਾਹਲਾ ਕਰਦੇ।
ਕਿੰਨਾ ਜੀ?
ਕੱਦ ਕੁੱਦ ਦਾ ਬਾਈ ਆਪਣੇ ਜਿੱਡਾ ਫੁੱਲ ਹੀ ਆ। ਦੰਦ ਵੀ ਤੈਨੂੰ ਵੀਰੇ ਵਿਖਾਈ ਦਿੰਦਾ ਯਾਰ, ਡਰਦੀ ਆ, ਮੂੰਹ ਪੱਟਦੇ ਆ।
ਠੀਕ ਆ।
ਆ ਲੈ ਬਾਈ,
ਬਸ ਕੋਈ ਗੱਲ ਨਹੀਂ ਯਾਰ, ਰਹਿਣ ਦੇ, ਧੱਕਾ ਨਾ ਕਰ।
ਆ ਜਾ ਆ ਜਾ ਬਾਈ, ਵੇਖ ਲੈ ਯਾਰ, ਧੱਕਾ ਕਾਹਨੂੰ, ਅਗਲਾ ਕੋਈ ਕਹਿ ਦਿੰਦਾ ਯਾਰ ਵੀ ਐਵੇਂ ਛੱਡੀ ਜਾਂਦੇ ਆ।
ਲਓ ਜੀ,
ਲੈ ਬਾਈ, ਪਿਓਰ ਚੌਗੀ ਆ ਬਾਈ।
ਲਓ ਚੈੱਕ ਕਰ। ਠੀਕ ਹੈ ਵੀਰੇ। ਬਾਕੀ ਬੱਚਾ ਇੱਕ ਨਗ ਫ੍ਰੀ ਵੀ ਮਿਲ ਜਾਣਾ ਨਾਲ। ਤੇ ਭਾਅ ਜਾਇਜ਼ ਜਮਾ ਡਿਮਾਂਡ ਜਿਹੜੇ ਲੈਣੇ ਆ ਉਹੀ।
ਵੀਰੇ ਯਾਰ ਮੁੱਲ ਜਿੰਨਾ ਮਰਜ਼ੀ ਕਰਾਈ ਚੱਲ, ਵੀ ਹਾਂ ਨਾ ਦੇਵਾਂਗੇ ਬਸ ਇਹ ਬੱਚੀ 33,000 ਦੀ ਦੇ ਦੇਂਗੇ ਵੀਰੇ।
ਕਿੰਨੇ ਦੀ? 33,000 ਦੀ ਹੋ।
ਬੱਚੀਆਂ ਦੇ ਮੁੱਲ ਹੀ ਆ ਵੀਰੇ ਯਾਰ, 25-20 ਦਾ ਅਗਲਾ ਬੱਚੀ ਦਾ ਮੰਗ ਲੈਂਦਾ,
ਹਾਂ, 33,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਚੰਗੀ ਆ।
ਪਰ ਇਹ ਗੱਲ ਠੰਡੀ ਦਾ ਵੀਰੇ ਕੋਈ ਮੁੱਲ ਨਹੀਂ, ਕੋਈ ਰੰਗ ਵੇਖ ਕੇ ਨਾ ਜਾਣੇ ਵੀ ਗਰਮ ਹੋਊਗੀ ਜਾਂ ਕਿਵੇਂ ਵੀ ਆ।
ਠੀਕ ਆ। ਹਾਂ, ਬਾਕੀ ਚੈੱਕ ਕਰ ਸਕਦੇ ਹੋ ਜੀ, ਫੁੱਲ ਚਮਕ ਦਮਕ ਵਾਲੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ।
ਸਫਾਈ ਸਫੂਈ ਬਹੁਤ ਚੰਗੀ ਆ।
ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।